ਰਾਜਵੀਰ ਜਵੰਦਾ ਦੀ ਕਲਾਸਮੇਟ ਵੱਲੋਂ ਕੀਤਾ ਗਿਆ ਖੁਲਾਸਾ ਅੱਜ ਹਰ ਕਿਸੇ ਦੇ ਦਿਲ ਨੂੰ ਝੰਜੋੜ ਰਿਹਾ ਹੈ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈਲ ਆਈਕਨ ਦਾ ਬਟਨ ਦਬਾ ਦਿਓ, ਜੋ ਕਿ ਹੋਰ ਵੀ ਆਉਣ ਵਾਲੀਆਂ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕਣ। ਜੀ ਹਾਂ ਦੋਸਤੋ, ਜਵੰਦਾ ਦੀ ਕਲਾਸਮੇਟ ਕੁੜੀ ਨੇ ਕੈਮਰੇ ਸਾਹਮਣੇ ਆ ਕੇ ਉਹ ਗੱਲਾਂ ਬਿਆਨ ਕੀਤੀਆਂ ਹਨ, ਜਿਨ੍ਹਾਂ ਬਾਰੇ ਕਿਸੇ ਨੇ ਕਦੇ ਸੋਚਿਆ ਵੀ ਨਹੀਂ ਸੀ। ਉਹ ਕੁੜੀ ਜਿਸ ਨੇ ਰਾਜਵੀਰ ਦੇ ਨਾਲ ਕਾਲਜ ਤੋਂ ਲੈ ਕੇ ਯੂਨੀਵਰਸਿਟੀ ਤੱਕ ਪੜ੍ਹਾਈ ਕੀਤੀ ਸੀ, ਉਸਨੇ ਕਿਹਾ ਕਿ ਰਾਜਵੀਰ ਇੱਕ ਸਾਦਗੀ ਪਸੰਦ ਤੇ ਦਿਲਦਾਰ ਬੰਦਾ ਸੀ। ਜੋ ਕੁਝ ਉਸਨੇ ਦੱਸਿਆ, ਉਹ ਸੁਣ ਕੇ ਕਿਸੇ ਦੇ ਵੀ ਰੋਂਗਟੇ ਖੜੇ ਹੋ ਜਾਣਗੇ। ਉਹ ਕਹਿੰਦੀ ਕਿ ਰਾਜਵੀਰ ਸਿੰਘ ਜਵੰਦਾ ਦਾ ਸੁਭਾਅ ਬਹੁਤ ਹੀ ਮਿਲਣਸਾਰ ਸੀ। ਉਹ ਹਰ ਕਿਸੇ ਨਾਲ ਪਿਆਰ ਨਾਲ ਮਿਲਦਾ ਸੀ, ਕਿਸੇ ਨੂੰ ਵੀ ਕਦੇ ਦੁੱਖ ਨਹੀਂ ਦੇਣਾ ਚਾਹੁੰਦਾ ਸੀ। ਰਾਜਵੀਰ ਆਪਣੇ ਦੋਸਤਾਂ ਨੂੰ ਪਰਿਵਾਰ ਤਰ੍ਹਾਂ ਮੰਨਦਾ ਸੀ। ਉਸ ਦੀ ਕਲਾਸਮੇਟ ਦੱਸਦੀ ਹੈ ਕਿ ਹਾਦਸੇ ਤੋਂ 8 ਦਿਨ ਪਹਿਲਾਂ ਰਾਜਵੀਰ ਦੀ ਆਪਣੇ ਇੱਕ ਦੋਸਤ ਰੁਪਿੰਦਰ ਭੁੱਲਰ ਨਾਲ ਗੱਲਬਾਤ ਹੋਈ ਸੀ। ਉਹ ਸਧਾਰਨ ਗੱਲ ਕਰ ਰਹੇ ਸਨ, ਜਿਵੇਂ ਦੋ ਯਾਰ ਮਿਲ ਕੇ ਹਾਲ-ਚਾਲ ਪੁੱਛਦੇ ਹਨ। ਉਸ ਵੇਲੇ ਰੁਪਿੰਦਰ ਨੇ ਰਾਜਵੀਰ ਨੂੰ ਕਿਹਾ ਸੀ, ਕਿਸੇ ਖਾਸ ਬੰਦੇ ਦਾ ਵਿਆਹ ਹੈ ਜੋ ਸਿਰਫ ਤੈਨੂੰ ਹੀ ਪ੍ਰੋਗਰਾਮ ਲਈ ਚਾਹੁੰਦੇ ਹਨ ਅਤੇ ਉਹਨਾਂ ਨੇ ਤੇਰੇ ਤੋਂ ਹੀ ਸਟੇਜ ਤੇ ਗਵਾਉਣਾ ਹੈ। ਉਹਨਾਂ ਨੇ ਤਰੀਕਾਂ ਵੀ ਤੇਰੇ ਲਈ ਬਦਲ ਦਿੱਤੀਆਂ ਹਨ। ਰਾਜਵੀਰ ਨੇ ਉਸ ਗੱਲ ਤੇ ਹੱਸਦੇ ਹੋਏ ਕਿਹਾ ਕਿ ਯਾਰ, ਹੁਣ ਮੈਂ ਉੱਥੇ ਨਹੀਂ ਹੋ ਸਕਦਾ, ਮੇਰੇ ਕੋਲ ਪਹਿਲਾਂ ਹੀ ਬਹੁਤ ਸਾਰੇ ਸ਼ੋਅ ਬੁੱਕ ਹਨ ਤੇ ਸਮਾਂ ਨਹੀਂ ਹੈ, ਪਰ ਜਿਹੜੇ ਕਲਾਕਾਰ ਨੂੰ ਤੂੰ ਕਹੇਂਗਾ ਮੈਂ ਉਹੀ ਕਰਵਾ ਦੇਵਾਂਗਾ, ਰੇਟ ਉਹੀ ਰੱਖਾਂਗਾ, ਪਰ ਮੈਂ ਉਸ ਵੇਲੇ ਨਹੀਂ ਹੋਣਾ। ਉਸ ਦਾ ਇਹ ਜਵਾਬ ਸੁਣ ਕੇ ਉਸ ਦਾ ਦੋਸਤ ਹੱਸਿਆ ਤੇ ਕਹਿੰਦਾ, ਯਾਰ ਰਾਜਵੀਰ, ਤੂੰ ਤਾਂ ਹਰ ਕਿਸੇ ਦਾ ਦਿਲ ਜਿੱਤ ਲੈਣਾ ਹੈ, ਪਰ ਕਿਸੇ ਨੂੰ ਨਹੀਂ ਪਤਾ ਸੀ ਕਿ ਇਹ ਗੱਲ ਇੱਕ ਇਸ਼ਾਰਾ ਕਰ ਰਹੀ ਸੀ ਕਿਸੇ ਵੱਡੇ ਸੱਚ ਵੱਲ। ਇਹ ਗੱਲ ਚੱਲ ਜਾਂਦੀ ਹੈ। ਕਲਾਸਮੇਟ ਕਹਿੰਦੀ ਹੈ, ਕਈ ਵਾਰ ਜ਼ਿੰਦਗੀ ਤੋਂ ਪਹਿਲਾਂ ਇਸ਼ਾਰੇ ਮਿਲ ਜਾਂਦੇ ਹਨ, ਪਰ ਅਸੀਂ ਸਮਝ ਨਹੀਂ ਪਾਉਂਦੇ। ਸ਼ਾਇਦ ਰਾਜਵੀਰ ਨੂੰ ਵੀ ਅੰਦਰੋਂ ਅੰਦਰ ਅਹਿਸਾਸ ਹੋ ਰਿਹਾ ਸੀ ਕਿ ਕੁਝ ਹੋਣ ਵਾਲਾ ਹੈ। ਇਹ ਉਹ ਹਮੇਸ਼ਾ ਕਹਿੰਦਾ ਸੀ, ਵਕਤ ਕਿਸੇ ਦਾ ਰੁਕਦਾ ਨਹੀਂ ਹੈ, ਜੋ ਲਿਖਿਆ ਹੁੰਦਾ ਹੈ ਹੋ ਕੇ ਰਹਿੰਦਾ ਹੈ। ਇਹ ਗੱਲ ਹੁਣ ਸੱਚ ਸਾਬਤ ਹੋ ਗਈ ਹੈ। ਰਾਜਵੀਰ ਦੀ ਕਲਾਸਮੇਟ ਨੇ ਇੰਟਰਵਿਊ ਦੌਰਾਨ ਅੱਖਾਂ ਭਰ ਕੇ ਕਿਹਾ ਕਿ ਰਾਜਵੀਰ ਸਿਰਫ ਇੱਕ ਗਾਇਕ ਨਹੀਂ ਸੀ, ਉਹ ਇੱਕ ਇਨਸਾਨੀਅਤ ਦਾ ਪ੍ਰਤੀਕ ਸੀ। ਉਸ ਦਾ ਦਿਲ ਬਹੁਤ ਵੱਡਾ ਸੀ ਤੇ ਉਹ ਹਮੇਸ਼ਾ ਦੁਨੀਆ ਦੀ ਮਦਦ ਕਰਦਾ ਸੀ। ਉਸ ਦੀ ਅਚਾਨਕ ਹੋਈ ਮੌਤ ਨੇ ਸਾਰੇ ਦੋਸਤਾਂ ਨੂੰ ਅੰਦਰੋਂ ਝੰਜੋੜ ਦਿੱਤਾ। ਉਹ ਕਹਿੰਦੀ ਹੈ ਕਿ ਰਾਜਵੀਰ ਨੇ ਜਿਵੇਂ ਕਿਹਾ ਸੀ, ਮੈਂ ਹੋਣਾ ਨਹੀਂ, ਉਹ ਗੱਲ ਅੱਜ ਹਕੀਕਤ ਬਣ ਗਈ। ਸਮਾਂ ਉਸ ਦੀ ਗੱਲ ਨੂੰ ਸੱਚ ਕਰ ਗਿਆ। ਰਾਜਵੀਰ ਦੇ ਜਾਣ ਨਾਲ ਸਿਰਫ ਸੰਗੀਤ ਦੀ ਦੁਨੀਆ ਨਹੀਂ, ਸਗੋਂ ਪੂਰਾ ਪੰਜਾਬ ਅਤੇ ਜੋ ਦੇਸਾਂ ਵਿਦੇਸਾਂ ਵਿੱਚ ਵੱਸਦੇ ਸਾਰੇ ਪੰਜਾਬੀਆਂ ਦੇ ਦਿਲਾਂ ਨੂੰ ਝਟਕਾ ਲੱਗਿਆ। ਉਸ ਦੇ ਬੱਚਿਆਂ ਦੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਗਿਆ। ਕਲਾਸਮੇਟ ਦੱਸਦੀ ਹੈ ਕਿ ਰਾਜਵੀਰ ਆਪਣੇ ਪੁੱਤ ਨਾਲ ਬਹੁਤ ਪਿਆਰ ਕਰਦਾ ਸੀ। ਉਹ ਹਮੇਸ਼ਾ ਕਹਿੰਦਾ ਸੀ ਕਿ ਮੇਰਾ ਪੁੱਤ ਮੇਰੀ ਜ਼ਿੰਦਗੀ ਹੈ, ਪਰ ਹੁਣ ਉਹ ਬੱਚਾ ਰੋ ਰਿਹਾ ਹੈ, ਪੁੱਛ ਰਿਹਾ ਹੈ ਕਿ ਪਾਪਾ ਕਿੱਥੇ ਗਏ? ਦਾਦੀ ਵਿਚਾਰੀ ਕੁਝ ਨਹੀਂ ਕਹਿ ਸਕਦੀ, ਸਿਰਫ ਹੰਝੂਆਂ ਨਾਲ ਜਵਾਬ ਦਿੰਦੀ ਹੈ। ਭੋਗ ਵਾਲੇ ਦਿਨ ਰਾਜਵੀਰ ਦਾ ਪੁੱਤਰ ਆਪਣੇ ਪਿਤਾ ਨੂੰ ਯਾਦ ਕਰਦੇ ਹੋਏ ਰੋਂਦਾ ਰਿਹਾ, ਥੱਕ ਹਾਰ ਕੇ ਸੌ ਗਿਆ। ਕਿਸੇ ਨੇ ਨਹੀਂ ਦੱਸਿਆ ਕਿ ਉਸਦਾ ਬਾਪੂ ਹੁਣ ਵਾਪਸ ਨਹੀਂ ਆ ਸਕਦਾ। ਇਹ ਦ੍ਰਿਸ਼ ਹਰ ਕਿਸੇ ਦੀਆਂ ਅੱਖਾਂ 'ਚ ਹੰਝੂ ਲਿਆ ਗਿਆ। ਦੂਜੇ ਪਾਸੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਵਿੱਚ ਸਥਾਨਕ ਐਮਪੀ ਇਹ ਕਹਿ ਰਿਹਾ ਹੈ ਕਿ ਰਾਜਵੀਰ ਦੀ ਪਤਨੀ ਨੂੰ ਨੌਕਰੀ ਦਿੱਤੀ ਜਾਵੇਗੀ। ਉਹ ਕਹਿੰਦਾ ਹੈ, ਜੇਕਰ ਸਰਕਾਰ ਵੱਲੋਂ ਨੌਕਰੀ ਨਾ ਮਿਲੀ ਤਾਂ ਉਹ ਆਪਣੇ ਪਲਾਂਟ ਵਿੱਚ ਉਸ ਨੂੰ ਨੌਕਰੀ ਦੇਵੇਗਾ। ਹੁਣ ਸਭ ਦੀ ਨਿਗਾਹ ਉਸ ਗੱਲ ਤੇ ਹੈ ਕਿ ਉਹ ਐਮਪੀ ਆਪਣਾ ਵਾਅਦਾ ਨਿਭਾਵੇਗਾ ਜਾਂ ਨਹੀਂ। ਲੋਕ ਚਾਹੁੰਦੇ ਹਨ ਕਿ ਰਾਜਵੀਰ ਦੇ ਪਰਿਵਾਰ ਦੀ ਮਦਦ ਹੋਵੇ, ਕਿਉਂਕਿ ਉਹ ਇੱਕ ਸੱਚਾ ਇਨਸਾਨ ਸੀ ਜਿਸ ਨੇ ਹਰ ਕਿਸੇ ਦਾ ਦਿਲ ਜਿੱਤਿਆ। ਰਾਜਵੀਰ ਦੇ ਦੋਸਤ ਜਿਹੜੇ ਉਹਦੇ ਬਚਪਨ ਤੋਂ ਨਾਲ ਰਹੇ, ਅੱਜ ਵੀ ਉਹ ਉਸਦੇ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ। ਦੋਸਤਾਂ ਨੇ ਵਾਅਦਾ ਕੀਤਾ ਕਿ ਕਦੇ ਵੀ ਰਾਜਵੀਰ ਦੇ ਪਰਿਵਾਰ ਨੂੰ ਇਕੱਲਾ ਨਹੀਂ ਛੱਡਣਗੇ। ਉਹਨਾਂ ਨੇ ਕਿਹਾ ਕਿ ਰਾਜਵੀਰ ਸਾਡਾ ਸਿਰਫ ਦੋਸਤ ਨਹੀਂ ਸੀ, ਸਾਡਾ ਭਰਾ ਸੀ। ਉਸ ਦੀ ਯਾਦ ਸਾਨੂੰ ਹਰ ਪਲ ਜਿਉਂਦਾ ਰੱਖੇਗੀ। ਕਲਾਸਮੇਟ ਆਖਰੀ ਵਿੱਚ ਕਹਿੰਦੀ ਹੈ ਕਿ ਰਾਜਵੀਰ ਜਿਹੜਾ ਹੱਸਦਾ ਮੁਖੜਾ ਛੱਡ ਕੇ ਚਲਾ ਗਿਆ, ਉਹ ਕਦੇ ਭੁਲਾਇਆ ਨਹੀਂ ਜਾ ਸਕਦਾ। ਉਸਦੇ ਗੀਤ, ਉਸਦੀ ਆਵਾਜ਼, ਉਸਦੇ ਬੋਲ ਹਮੇਸ਼ਾ ਲੋਕਾਂ ਦੇ ਦਿਲਾਂ ਵਿੱਚ ਗੂੰਜਦੇ ਰਹਿਣਗੇ। ਉਹ ਕਹਿੰਦੀ ਹੈ ਕਿ ਰਾਜਵੀਰ ਹਮੇਸ਼ਾ ਕਹਿੰਦਾ ਸੀ, ਕਲਾ ਕਦੇ ਨਹੀਂ ਮਰਦੀ, ਸਿਰਫ ਕਲਾਕਾਰ ਚਲਾ ਜਾਂਦਾ ਹੈ। ਇਹ ਗੱਲ ਹੁਣ ਉਸ ਦੇ ਨਾਮ ਨਾਲ ਸੰਜੀਦਗੀ ਨਾਲ ਜੁੜ ਗਈ ਹੈ। ਦੋਸਤੋ, ਅੱਜ ਦਾ ਇਹ ਕਿੱਸਾ ਸਾਨੂੰ ਇਹ ਸਿਖਾਉਂਦਾ ਹੈ ਕਿ ਜ਼ਿੰਦਗੀ ਅਣਪਛਾਤੀ ਹੈ, ਪਤਾ ਨਹੀਂ ਕਿਹੜਾ ਪਲ ਅਖੀਰਲਾ ਹੋਵੇ ਇਹ। ਇਸ ਲਈ ਹਮੇਸ਼ਾ ਆਪਣੇ ਪਿਆਰੇ ਲੋਕਾਂ ਨੂੰ ਸਮਾਂ ਦਿਓ, ਉਹਨਾਂ ਨਾਲ ਪਿਆਰ ਨਾਲ ਰਹੋ। ਰਾਜਵੀਰ ਦੀ ਮੌਤ ਸਾਨੂੰ ਯਾਦ ਦਿਵਾਉਂਦੀ ਹੈ ਕਿ ਇਨਸਾਨ ਚਲਾ ਜਾਂਦਾ ਹੈ, ਪਰ ਉਸਦੇ ਚੰਗੇ ਕੰਮ ਤੇ ਯਾਦਾਂ ਹਮੇਸ਼ਾ ਜਿਉਂਦੀਆਂ ਰਹਿੰਦੀਆਂ ਹਨ। ਅਸੀਂ ਰਾਜਵੀਰ ਨੂੰ ਗੀਤਾਂ ਰਾਹੀਂ, ਖਬਰਾਂ ਰਾਹੀਂ, ਉਹਦੇ ਯਾਰਾਂ ਦੀਆਂ ਗੱਲਾਂ ਰਾਹੀਂ ਹਮੇਸ਼ਾ ਜਿਉਂਦਾ ਰੱਖਾਂਗੇ। ਰਾਜਵੀਰ ਸਾਡੇ ਦਿਲਾਂ ਵਿੱਚੋਂ ਕਦੇ ਨਹੀਂ ਜਾਣਾ। ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਵੀਡੀਓ। ਇਹ ਤੁਹਾਨੂੰ ਕਿੱਦਾਂ ਲੱਗੀ, ਕਮੈਂਟ ਬਾਕਸ ਵਿੱਚ ਰਾਜਵੀਰ ਦੀ ਆਤਮਾ ਦੀ ਸ਼ਾਂਤੀ ਲਈ ਵਾਹਿਗੁਰੂ ਜ਼ਰੂਰ ਲਿਖੋ ਅਤੇ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲੇ ਬੈਲ ਆਈਕਨ ਦਾ ਬਟਨ ਦਬਾ ਦਿਓ, ਜੋ ਹੋਰ ਵੀ ਤੁਹਾਡੇ ਕੋਲ ਵੀਡੀਓ ਆਉਣ ਵਾਲੀਆਂ ਨੋਟੀਫਿਕੇਸ਼ਨ ਪਹੁੰਚ ਸਕੇ। ਮਿਲਦੇ ਹਾਂ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਦੋਸਤੋ, ਧੰਨਵਾਦ।